ਹਾਂਜੀ, ਜੀ ਆਇਆਂ ਨੂੰ ਵੀ ਆਲਸੀਓ, ਕੀ ਹਾਲ ਚਾਲ ਨੇ? ਵਧੀਆ ਹੋ? ਠੀਕ ਹੈ, ਉਮੀਦ ਕਰਦਾ ਵੀ ਤੁਸੀਂ ਵਧੀਆ ਹੋਵੋਗੇ। ਹੁਣ ਕਈ ਜਾਣੇ ਜਿਹੜੇ ਹੈਗੇ ਆ ਉਹ ਮਾਈਂਡ ਕਰ ਜਾਣਗੇ ਵੀ ਸਾਨੂੰ ਆਲਸੀ ਕਹਿ ਦਿੱਤਾ, ਅਸੀਂ ਆਲਸੀ ਨਹੀਂ ਹੈਗੇ, ਅਸੀਂ ਲੇਜ਼ੀ ਨਹੀਂ ਹੈਗੇ, ਹਨਾ। ਉਹ ਚਲੋ ਆਪਾਂ ਕਲੀਅਰ ਕਰਦੇ ਹਾਂ ਕਿਉਂ ਕਿਹਾ ਗਿਆ ਆ। ਆਪਾਂ ਸਾਰੇ ਹੀ ਆਲਸੀ ਹੈਗੇ, ਆਪਾਂ ਸਾਰੇ ਹੀ ਲੇਜ਼ੀ ਹੈਗੇ ਆ। ਇਸ ਕਰਕੇ ਕੋਈ ਵੀ ਇਹ ਕਹਿੰਦਾ ਵੀ ਮੈਂ ਲੇਜ਼ੀ ਨਹੀਂ ਹੈਗਾ, ਉਹਦੇ 'ਚ ਹੋ ਸਕਦਾ ਉਹ ਕੋਈ ਐਕਸੈਪਸ਼ਨਲ ਕੇਸ ਹੋਵੇ, ਪਰ 99.99% ਬੰਦੇ ਜੈਨੂਅਨਲੀ ਜਿਹੜੇ ਹੈਗੇ ਆ ਉਹ ਲੇਜ਼ੀ ਹੁੰਦੇ ਆ। ਉਹ ਕਿਉਂ ਹੁੰਦੇ ਆ, ਕਾਹਤੇ ਹੁੰਦੇ ਆ, ਉਹ ਆਪਾਂ ਡਿਸਕਸ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਕਰਕੇ ਮੈਂ ਕਿਹਾ ਸੀ। ਹੁਣ ਹਰ ਇੱਕ ਦਾ ਕਿਤੇ ਨਾ ਕਿਤੇ ਇਹ ਕੁਐਸਚਨ ਰਹਿੰਦਾ ਹੀ ਆ ਵੀ ਯਾਰ ਮੈਂ ਲੇਜ਼ੀ ਕਿਉਂ ਆ, ਤੇ ਲੇਜ਼ੀਨੈਸ ਦੇ ਕਰਕੇ ਜਾਂ ਆਲਸਪੁਣੇ ਦੇ ਕਰਕੇ ਅਗਲਾ ਸਟੈਪ ਪ੍ਰੋਕਾਰਸੀਨੇਸ਼ਨ ਦਾ ਵੀ ਹੋ ਜਾਂਦਾ, ਯਾਨੀ ਕਿ ਚੀਜ਼ਾਂ ਨੂੰ ਡਿਲੇ ਕਰਨਾ, ਹਨਾ, ਵੀ ਅੱਜ ਕਰੇ ਸੋ ਕੱਲ ਕਰ, ਕੱਲ ਕਰੇ ਸੋ ਪਰਸੋਂ, ਹਨਾ, ਉਹ ਵਾਲਾ ਸਿਨੈਰੀਓ ਹੋ ਜਾਂਦਾ। ਤੇ ਉਤੋਂ ਫਿਰ ਪੁੱਠਾ ਵੀ ਬਣਾਇਆ ਗਿਆ ਮੁਹਾਵਰਾ, ਇਹ ਨੀਗਾ ਮੁਹਾਵਰਾ ਦੂਜਾ, ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਭੀ, ਕੁਛ ਐਂ ਕਰਕੇ ਉਹ ਪ੍ਰੋਕਾਰਸੀਨੇਸ਼ਨ ਦਾ ਫਿਰ ਰੂਪ ਲੈ ਲੈਂਦੀ ਆ ਆਲਸਪੁਣਾ। ਹੁਣ ਇਹ ਕਿਉਂ ਹੁੰਦਾ, ਕਾਹਤੇ ਹੁੰਦਾ, ਇਹਨੂੰ ਠੀਕ ਕਰਨ ਤੋਂ ਪਹਿਲਾਂ ਆਪਾਂ ਇਹ ਚੀਜ਼ ਦੇਖ ਲਈਏ। ਇਹ ਕੋਈ ਡਿਸਆਰਡਰ ਨਹੀਂ ਆ, ਇਹ ਕੋਈ ਇਦਾਂ ਦਾ ਨਹੀਂ ਆ ਕਿ ਜਿਹੜਾ ਤੁਹਾਡੇ 'ਚ ਹੀ ਆ ਜਾਂ ਮੇਰੇ 'ਚ ਹੀ ਆ ਜਾਂ ਕਿਸੇ ਹੋਰ 'ਚ ਹੀ ਆ। ਆਲਸਪੁਣਾ ਜਿਹੜਾ ਹੈਗਾ ਆ ਉਹ ਕਿਵੇਂ ਰੂਪ ਲੈਂਦਾ? ਬੇਸਿਕਲੀ ਕੀ ਹੁੰਦਾ ਕਿ ਜਿੱਦਾਂ ਹੁਣ ਜਦੋਂ ਆਪਾਂ ਜੰਗਲਾਂ ਵਗੈਰਾ 'ਚ ਸੀਗੇ, ਹਨਾ, ਉਦੋਂ ਆਪਾਂ ਜਦੋਂ ਕੁਝ ਫੂਡ ਖਾਂਦੇ ਸੀਗੇ ਤੇ ਆਪਾਂ ਜਦੋਂ ਫੂਡ ਲੈ ਲਿਆ ਤੇ ਆਪਣੇ ਬਾਡੀ ਨੇ ਇੱਕ ਤਰ੍ਹਾਂ ਦਾ ਐਨਰਜੀ ਸੇਵਿੰਗ ਮੋਡ ਜਿਹੜਾ ਕ੍ਰੀਏਟ ਕਰ ਲੈਣਾ ਹੁੰਦਾ ਸੀਗਾ। ਉਦੋਂ ਵੀ ਕਰਦੀ ਸੀ, ਹੁਣ ਵੀ ਕਰਦੀ ਆ। ਬੇਸਿਕਲੀ ਤੁਸੀਂ ਜਿੰਨਾ ਫੂਡ ਲਿਆ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਬਾਡੀ ਨੇ ਹੁਣ ਐਨਰਜੀ ਸੇਵਿੰਗ ਮੋਡ ਤੇ ਲਾ ਦੇਣਾ ਤੁਹਾਨੂੰ। ਉਹਨੂੰ ਪਤਾ ਹੁੰਦਾ ਕਿ ਮੈਂ ਕਿਹੜੀ ਕਿਹੜੀ ਐਨਰਜੀ ਜਿਹੜੀ ਆ ਉਹ ਕੰਜ਼ਿਊਮ, ਜਿਹੜੀ ਮੈਂ ਸਪੈਂਡ ਕਰਨੀ ਆ। ਜਿੱਦਾਂ ਹੁਣ ਮੈਨੂੰ ਇੰਨਾ ਖਾਣਾ ਮਿਲਿਆ ਤੇ ਕੱਲ ਨੂੰ ਮੰਨ ਲਓ ਕੋਈ ਸ਼ਿਕਾਰ ਆ ਗਿਆ ਮੇਰੇ ਮਗਰ, ਹਨਾ, ਤੇ ਮੈਂ ਹੁਣ ਭੱਜਣਾ ਆ, ਆਪਣੇ ਆਪ ਨੂੰ ਸੇਵ ਕਰਨਾ, ਜਾਂ ਕੱਲ ਨੂੰ ਹੋਰ ਜ਼ਿਆਦਾ ਸ਼ਿਕਾਰ ਕਰਨ ਵਾਸਤੇ ਮੈਂ ਜਾਣਾ, ਜਾਂ ਮੈਂ ਹੋਰ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਕਰਨੀਆਂ ਨੇ। ਸੋ ਬੇਸਿਕਲੀ ਜਿਹੜਾ ਹੈਗਾ body mostly energy saving mode ਦੇ ਵਿੱਚ ਲੱਗ ਜਾਂਦੀ ਆ। ਫੂਡ ਲਿੱਤਾ, ਕੰਜ਼ਿਊਮ ਕੀਤਾ, ਹੁਣ ਉਹਨੇ ਐਨਰਜੀ ਕ੍ਰੀਏਟ ਕਰ ਲਈ, ਪਰ ਉਹਨੇ ਐਨਰਜੀ ਸਪੈਂਡ ਨਹੀਂ ਕਰਨੀ। ਕਿਉਂ ਨਹੀਂ ਕਰਨੀ? ਕਿਉਂਕਿ ਜੇ ਉਹ ਸਪੈਂਡ ਕਰੂਗਾ, ਜੇ ਬਾਡੀ ਆਪਣੀ, ਫੋਰ ਐਗਜ਼ਾਮਪਲ ਤੁਸੀਂ ਖਾਣਾ ਖਾਧਾ ਤੇ ਹੁਣ ਤੁਸੀਂ ਐਨਰਜੀ ਸਪੈਂਡ ਕਰਤੀ ਬਹੁਤ ਜ਼ਿਆਦਾ, ਇੱਧਰ ਉੱਧਰ ਭੱਜ ਨੱਠ ਕਰਕੇ ਤੁਸੀਂ ਕੁਛ ਇਹੋ ਜਿਹਾ ਕਰੀ ਜਾਂਦੇ ਜਿਹਦੀ ਲੋੜ ਵੀ ਨਹੀਂ ਆ। ਹੁਣ ਕੋਈ ਤੁਹਾਡੇ ਤੇ ਸ਼ੇਰ ਚੜ੍ਹ ਆਇਆ ਪਿੱਛੋਂ, ਹੁਣ ਤੁਹਾਡੀ ਬਾਡੀ ਕੋਲ ਐਨਰਜੀ ਨਹੀਂ ਹੈਗੀ, ਹਨਾ, ਤੇ ਉਹ ਫਿਰ ਹੁਣ ਲਾਈਫ ਖਤਮ ਹੋ ਜਾਣੀ ਉੱਥੇ ਇੱਕ ਇੰਡੀਵਿਜੂਅਲ ਦੀ, ਕਿਉਂਕਿ ਉਹਦੇ ਕੋਲ ਐਨਰਜੀ ਸੀਗੀ ਨਹੀਂ ਜਿਹਦੇ ਕਰਕੇ ਉਹਨੇ ਭੱਜਣਾ ਸੀਗਾ ਜਾਂ ਲੜਨਾ ਸੀਗਾ। ਇਸ ਕਰਕੇ ਬਾਡੀ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਧਿਆਨ ਦੇ ਨਾਲ ਐਨਰਜੀ ਜਿਹੜੀ ਹੈਗੀ ਆ ਸਪੈਂਡ ਕਰਨਾ ਚਾਹੁੰਦੀ ਆ, ਤੇ ਉਹ ਜ਼ਿਆਦਾਤਰ most of the time energy saving mode ਤੇ ਹੀ ਰਹਿੰਦੀ ਆ। ਉਹ ਉਦੋਂ ਹੀ ਸਪੈਂਡ ਕਰਨਾ ਚਾਹੁੰਦੀ ਆ ਜਦੋਂ ਉਹਨੂੰ ਸਰਵਾਈਵਲ ਦਾ ਖਤਰਾ ਆ ਗਿਆ ਜਾਂ ਕੋਈ ਬਹੁਤ ਮੈਂਡੇਟਰੀ ਚੀਜ਼ ਆ ਉਹ ਕਰਨੀ ਆ।
ਹੋਪਫੁਲੀ ਇੱਥੋਂ ਤੱਕ ਕਲੀਅਰ ਹੋਇਆ ਹੋਵੇ ਵੀ ਕਿਉਂ ਆਪਾਂ ਸਾਰੇ ਲੇਜ਼ੀ ਹੁੰਦੇ ਹਾਂ, ਕਿਉਂਕਿ ਆਪਾਂ ਨੈਚੁਰਲੀ ਐਨਰਜੀ ਸੇਵਿੰਗ ਮੋਡ ਤੇ ਲੱਗੇ ਹੀ ਰਹਿੰਦੇ ਹਾਂ। ਯਾਨੀ ਕਿ ਖਾਣਾ ਖਾਧਾ, ਹੁਣ ਉਹ ਉਦੋਂ ਹੀ ਐਕਚੁਅਲ ਦੇ ਵਿੱਚ ਉਦੋਂ ਹੀ ਆਪਾਂ ਸਪੈਂਡ ਕਰਾਂਗੇ ਜਦੋਂ ਆਪਣੇ ਉੱਤੇ ਬਹੁਤ ਜ਼ਿਆਦਾ ਸਿਆਪੇ ਪੈ ਗਏ, ਬਹੁਤ ਜ਼ਿਆਦਾ ਲਾਈਫ ਥ੍ਰੈਟਨਿੰਗ ਸਿਨੈਰੀਓ ਆ ਗਿਆ, ਜਿਵੇਂ ਕੁਛ ਵੀ ਹੋ ਗਿਆ, ਹਨਾ, ਉਦੋਂ ਹੀ ਉਹ ਸਪੈਂਡ ਹੋਣੀ ਆ। ਉੱਦਾਂ ਬਾਡੀ ਨੇ ਸਪੈਂਡ ਕਰਨ ਦੀ ਟਰਾਈ ਨਹੀਂ ਕਰਨੀ, ਉਹਨੇ ਕਹਿਣਾ ਕੱਲ੍ਹ ਕਰਾਂਗੇ, ਆਹ ਜ਼ਰੂਰੀ ਨਹੀਂ ਗਾ, ਇਹ ਵੀ ਪਰਸੋਂ ਕਰਾਂਗੇ, ਚੌਥ ਕਰਾਂਗੇ। ਇਸ ਕਰਕੇ ਆਪਾਂ ਸਾਰੇ ਲੇਜ਼ੀ ਹਾਂ। ਸੋ ਹੁਣ ਹੋਪਫੁਲੀ ਉਹ ਬੁਰਾ ਨਾ ਲੱਗਾ ਹੋਵੇ ਕਿਸੇ ਨੂੰ ਕਿ ਆਪਾਂ ਕਿਉਂ ਕਿਹਾ ਸੀਗਾ ਵੀ ਕਿਵੇਂ ਉਹ ਆਲਸੀ ਹੋ, ਕਿਉਂਕਿ ਸਾਰੇ ਹੀ ਆਲਸੀ ਆ, ਮੈਂ ਵੀ ਆਲਸੀ ਹਾਂ, ਤੁਸੀਂ ਵੀ ਆਲਸੀ ਆ, ਆਪਾਂ ਸਾਰੇ ਹੀ ਐਨਰਜੀ ਸੇਵਿੰਗ ਮੋਡ ਤੇ ਰਹਿੰਦੇ ਹਾਂ। ਹੁਣ ਜਦੋਂ ਤੁਹਾਨੂੰ ਇਹ ਚੀਜ਼ ਸਮਝ ਲੱਗ ਗਈ ਕਿ ਅੱਛਾ ਠੀਕ ਆ, ਇਹ ਤਾਂ ਸੀਨ ਹੈਗਾ, ਯਾਨੀ ਕਿ ਜਦੋਂ ਤੁਹਾਨੂੰ ਸਰਵਾਈਵੇਬਿਲਟੀ ਪੈ ਗਈ ਉਦੋਂ ਤਾਂ ਬਾਡੀ ਨੇ ਆਪਣੇ ਆਪ ਜਿਹੜਾ ਹੈਗਾ ਐਨਰਜੀ ਸਪੈਂਡ ਕਰਨੀ ਸ਼ੁਰੂ ਕਰ ਦੇਣੀ ਹੈ। ਜਿਵੇਂ ਅੱਗ ਲੱਗ ਗਈ ਘਰਾਂ ਦੇ ਵਿੱਚ ਜਾਂ ਕੁਛ ਹੋ ਗਿਆ ਜਾਂ ਕੋਈ ਲਾਈਫ ਥ੍ਰੈਟਨਿੰਗ ਸਿਨੈਰੀਓ ਹੋ ਗਿਆ, ਹੁਣ ਤੁਸੀਂ ਉਹ ਐਨਰਜੀ ਬਹੁਤ ਪੱਧਰ ਤੇ ਰਿਲੀਜ਼ ਕਰੋਗੇ ਨੈਚੁਰਲੀ, ਤੁਹਾਨੂੰ ਲੋੜ ਵੀ ਨਹੀਂ ਪੈਣੀ, ਉਹ ਆਪਣੇ ਆਪ ਤੁਸੀਂ ਲੇਜ਼ੀਨੈਸ ਤੋਂ ਬਹੁਤ ਐਕਟਿਵ ਹੋ ਜਾਣਾ, ਨੈਚੁਰਲੀ ਉਹ ਸਿਨੈਰੀਓ ਹੋ ਜਾਣਾ, ਤੁਹਾਨੂੰ ਕਰਨ ਦੀ ਲੋੜ ਨਹੀਂ ਪੈਣੀ ਕਿਉਂਕਿ ਬਾਡੀ ਚੱਲਦੀ ਐਵੇਂ ਹੈ। ਹੁਣ ਜਿਹੜਾ ਆਪਣਾ ਕਰੰਟ ਲਾਈਫ ਸਟਾਈਲ ਹੈ, ਇਹਦੇ ਵਿੱਚ ਸਰਵਾਈਵੇਬਿਲਟੀ ਬਹੁਤ ਪੱਧਰ ਤੇ ਸਿਕਿਉਰ ਹੋ ਚੁੱਕੀ ਆ, ਆਪਾਂ ਨੂੰ ਇੱਦਾਂ ਦੇ ਬਸਟ ਜਿਹੜੇ ਆ ਲੋੜ ਪੈਂਦੀ ਨਹੀਂ ਹੈਗੀ। ਜਨਰਲ ਤੌਰ ਤੇ ਆਪਾਂ ਫੂਡ ਕੰਜ਼ਿਊਮ ਕਰਦੇ ਆ, ਬਾਡੀ ਐਨਰਜੀ ਜਿਹੜੀ ਆ ਹੁਣ ਉਹ ਉਹਨੇ ਕ੍ਰੀਏਟ ਕਰ ਲਈ, ਪਰ ਉਹ ਸਪੈਂਡ ਇੰਨੀ ਜ਼ਿਆਦਾ ਨਹੀਂ ਹੋਣੀ, ਹੈ ਨਾ, ਕਿਉਂਕਿ ਉਹ ਪਊਗਾ ਤਾਂ ਹੀ ਹੋਊਗੀ, ਨਹੀਂ ਤਾਂ ਹੋਣੀ ਨਹੀਂ। ਹੁਣ ਉਹਦੇ ਵਾਸਤੇ ਫਿਰ ਅਗਲਾ ਸਟੈਪ ਪ੍ਰੋਕਰਾਸਟੀਨੇਸ਼ਨ ਵੀ ਹੋ ਜਾਂਦਾ। ਹੁਣ ਤੁਸੀਂ ਕੋਈ ਨਾ ਕੋਈ ਕੰਮ ਜਿੱਦਾਂ ਤੋਰ ਲਿਆ, ਹੁਣ ਜਿੱਦਾਂ ਤੁਸੀਂ ਸੋਚ ਲਿਆ ਵੀ ਮੈਂ ਆਹ ਚੀਜ਼ ਕਰਨੀ ਹੈ, ਹਨਾ, ਤੇ ਤੁਹਾਡਾ ਇੱਕ ਬੈਕ ਆਫ the mind ਇਹ ਵੀ ਚੱਲਣਾ ਕਿ ਇਹ ਜ਼ਰੂਰੀ ਹੈ, ਕਿ ਇਹ 'ਤੇ ਮੈਂ ਐਨਰਜੀ ਸਪੈਂਡ ਕਰਾਂ, ਕੀ ਇਹਤੇ ਲੋੜ ਹੈਗੀ ਹੈ ਜਾਂ ਇਹ ਕੱਲ੍ਹ ਕਰ ਲਈਏ, ਅੱਜ ਲੋੜ ਨਹੀਂ ਹੈਗੀ। ਇਸ ਕਰਕੇ ਫਿਰ ਉਹ ਪ੍ਰੋਕਰਾਸਟੀਨੇਸ਼ਨ ਦੇ ਵਿੱਚ ਚੱਲ ਜਾਣਾ, ਕਿਉਂਕਿ ਬਾਡੀ ਨੈਚੁਰਲੀ ਤਾਂ ਸੇਵਿੰਗ ਮੋਡ 'ਚ ਰਹਿਣਾ ਚਾਹੁੰਦੀ ਹੈ, ਹਨਾ, ਤੇ ਉਹਨੇ ਕੰਮ ਕੋਈ ਹੋਰ ਕਰਨਾ ਨਹੀਂ ਹੈਗਾ। ਇਹਦੇ 'ਚ ਤੁਹਾਨੂੰ ਉਹਨੂੰ ਦੱਸਣਾ ਪੈਣਾ ਜਾਂ ਆਪਣੇ ਦਿਮਾਗ ਨੂੰ ਤੁਹਾਨੂੰ ਤਿਆਰ ਕਰਨਾ ਪੈਣਾ ਵੀ ਆਹ ਚੀਜ਼ ਤਾਂ ਜ਼ਰੂਰੀ ਹੈ, ਕਰਨੀ ਪੈਣੀ ਹੈ ਭਾਈ, ਐਨਰਜੀ ਮੈਂ ਹੋਰ ਚੱਕ ਲੂੰਗਾ ਪਰ ਇਹ ਕਰਨੀ ਹੀ ਪੈਣੀ ਹੈ, ਠੀਕ ਹੈ। ਹੁਣ ਬਾਡੀ ਦੇ ਨਾਲ ਤੁਹਾਡੀ ਥੋੜ੍ਹੀ ਜਿਹੀ ਲੜਾਈ ਜ਼ਰੂਰ ਹੋ ਜਾਣੀ ਹੈ ਇੱਥੇ, ਕਿਉਂਕਿ ਤੁਸੀਂ ਹੁਣ ਐਨਰਜੀ ਸਪੈਂਡ ਕਰਨ ਲੱਗ ਪਏ ਤੇ ਬਾਡੀ ਨੂੰ ਟੈਨਸ਼ਨ ਹੋ ਜਾਣੀ ਹੈ ਕਿ ਜੇ ਕੱਲ੍ਹ ਨੂੰ ਕੋਈ ਦਿੱਕਤ ਆ ਗਈ ਤੇ ਮੈਂ ਐਨਰਜੀ ਕਿੱਥੋਂ ਲਿਆਉਂਗਾ, ਹਨਾ। ਸੋ ਉਹ ਚੀਜ਼ ਨੂੰ ਤੁਹਾਨੂੰ ਮੈਨੇਜ ਕਰਨਾ ਪੈਣਾ ਆ। ਜੇ ਤੁਸੀਂ ਨਹੀਂ ਮੈਨੇਜ ਕਰ ਪਾਏ ਤੇ ਤੁਸੀਂ ਉਹ ਲੇਜ਼ੀਨੈਸ ਦੀ ਸਟੇਟ ਦੇ ਵਿੱਚ ਰਹਿ ਜਾਓਗੇ, ਪ੍ਰੋਕਰਾਸਟੀਨੇਸ਼ਨ ਦੀ ਸਟੇਟ ਦੇ ਵਿੱਚ ਰਹਿ ਜਾਓਗੇ। ਪਰ ਜਦੋਂ ਕੋਈ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੁੰਦੀ ਹੈ, ਆਪਾਂ ਨੂੰ ਕਰਨੀ ਹੀ ਕਰਨੀ ਹੁੰਦੀ ਹੈ, ਹਨਾ, ਉਦੋਂ ਆਪਾਂ ਨੈਚੁਰਲੀ ਵੀ ਉਹ ਚੀਜ਼ ਫਿਰ ਕਰਦੇ ਹਾਂ। ਇਸ ਕਰਕੇ ਆਪਾਂ ਨੂੰ ਇੱਕੋ ਵਾਈ ਜਿਹੜਾ ਹੈਗਾ ਹੈ, ਇੱਕ ਕਿਤਾਬ ਵੀ ਹੈਗੀ ਆ ਵੀ ਫਾਈਂਡ your Y, we Y ਜਿਹੜਾ ਆਪਣਾ ਲੱਭਣਾ ਬਹੁਤ ਜ਼ਰੂਰੀ ਹੈ। ਜਦੋਂ ਵਾਈ ਲੱਭ ਗਿਆ, ਤੁਹਾਨੂੰ ਇੱਕ ਰੀਜ਼ਨ ਮਿਲ ਗਿਆ, ਹੁਣ ਉਹ ਤੁਸੀਂ ਐਨਰਜੀ ਸੇਵਿੰਗ ਮੋਡ ਚੋਂ ਬਾਹਰ ਆਉਂਗੇ ਹੀ ਆਉਂਗੇ, ਤੁਸੀਂ ਉਹ ਕਰੋਗੇ ਹੀ ਕਰੋਗੇ ਚੀਜ਼, ਕਿਉਂਕਿ ਦਿਮਾਗ ਨੂੰ ਤੁਸੀਂ ਦੱਸ ਦਿੱਤਾ ਵੀ ਇਹ ਚੀਜ਼ ਤਾਂ ਮੈਂ ਕਰਨੀ ਹੈ।
ਸਰਵਾਈਵਲ ਜਦੋਂ ਹੋਏਗਾ ਹੋਏਗਾ, ਉਹ ਤਾਂ ਚਲੋ ਕਰਨਾ ਹੀ ਕਰਨਾ, ਇੰਨੀ ਕੁ ਐਨਰਜੀ ਤੁਹਾਨੂੰ ਚਾਹੀਦੀ ਹੈ ਕਿ ਸਰਵਾਈਵਲ ਵੇਲੇ ਵੀ ਲੋੜ ਪਵੇ, ਪਰ ਉਹ ਹੁਣ ਇਸ ਟਾਈਮ ਬਹੁਤ ਸਿਕਿਉਰਡ ਹੈਗਾ ਬਹੁਤ ਜ਼ਿਆਦਾ ਲੋਕਾਂ ਦਾ। ਇਸ ਕਰਕੇ ਜਿਹੜਾ ਹੈਗਾ ਉਹ ਲੇਜ਼ੀ ਕਨਸਟੈਂਟ ਰਹਿ ਜਾਂਦੇ ਜੇ ਉਹ ਇਹ ਤੀਸਰਾ ਪਾਰਟ ਨਹੀਂ ਦੇਖ ਸਕਦੇ, ਜਿੱਥੇ ਅੱਜ ਦੇ ਟਾਈਮ ਦੇ ਹਿਸਾਬ ਨਾਲ ਆਪਾਂ ਨੂੰ ਕੌਨਸ਼ੀਅਸਲੀ ਉਹ ਲੇਜ਼ੀਨੈਸ ਦੀ ਸਟੇਟ ਤੋਂ ਬਾਹਰ ਆਉਣਾ ਪੈਣਾ। ਬਾਡੀ ਫਿਰ ਉਹ ਲੇਜ਼ੀਨੈਸ ਦੀ ਸਟੇਟ 'ਤੇ ਜਾਏਗੀ, ਆਪਾਂ ਨੂੰ ਫਿਰ ਉਹ 'ਚੋਂ ਬਾਹਰ ਆਉਣਾ ਪੈਣਾ, ਅਤੇ ਉਦੋਂ ਹੀ ਤੁਸੀਂ ਕਰ ਪਾਓਗੇ ਜਦੋਂ ਤੁਹਾਡਾ ਉਹ ਗੋਲ ਜਿਹੜਾ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਵੀ ਇਹ ਤੋਂ ਜ਼ਰੂਰੀ ਹੋਰ ਕੁਛ ਨਹੀਂ ਹੈਗਾ। ਫਿਰ ਉਹ ਤੁਸੀਂ ਕਨਸਟੈਂਟ ਬੇਸ 'ਤੇ ਲੇਜ਼ੀਨੈਸ ਦੀ ਸਟੇਟ ਤੋਂ ਬਾਹਰ ਰਹਿੰਦੇ ਆ। ਹੋਪਫੁਲੀ ਇਹ ਕਲੀਅਰ ਹੋਇਆ ਹੋਵੇ। ਬੜਾ ਸਿੰਪਲ ਜਿਹਾ ਫੰਡਾ ਹੈ, ਬਟ ਆਰਾਮ ਦੇ ਨਾਲ ਜਿਹੜਾ ਸਮਝਣਾ ਪੈਣਾ ਇਹ। ਮੈਂ ਜਦੋਂ ਹੁਣ ਪਰਸਨਲੀ ਜਦੋਂ ਇਹ ਚੀਜ਼ ਸਮਝ ਆਈ, ਹੁਣ ਮੈਨੂੰ ਬਹੁਤਾ ਜ਼ਿਆਦਾ ਕਦੇ ਮੈਨੂੰ ਲੇਜ਼ੀਨੈਸ ਹੁੰਦੀ ਨਹੀਂ, ਕਿਉਂਕਿ ਜਿਹੜੀਆਂ ਚੀਜ਼ਾਂ ਮੈਂ ਕਰਨੀਆਂ ਹੁੰਦੀਆਂ ਨੇ ਉਹ ਮੈਂ ਹੁਣ ਦਿਮਾਗ ਨੂੰ ਦੱਸ ਦਿੰਦਾ ਵੀ ਆਹ ਚੀਜ਼ ਜਿਹੜੀ ਆਪਾਂ ਕਰਨੀ ਹੈ, ਅਤੇ ਹੁਣ ਕੋਈ ਲੇਜ਼ੀ ਵਾਲਾ ਸੀਨ ਰਹਿਣਾ ਨਹੀਂ ਚਾਹੀਦਾ, ਇਹ ਤਾਂ ਕਰਨੀ ਹੈ ਤੇ ਕਰਨੀ ਹੈ, ਗੱਲ ਖਤਮ ਹੋ ਗਈ। ਅਤੇ ਉਹਦੇ ਕਰਕੇ ਹੁਣ ਕੀ ਹੁੰਦਾ ਵੀ ਮੈਂ ਹੁਣ ਉਹ ਬਹੁਤ ਜ਼ਿਆਦਾ ਪਰਸਨਲੀ ਵੀ ਲੇਜ਼ੀ ਨਹੀਂ ਰਹਿੰਦਾ ਹੈਗਾ ਉਹ ਚੀਜ਼ਾਂ ਨੂੰ ਲੈ ਕੇ। ਮੇਰੇ ਲਈ ਕਈ ਵਾਰੀ ਦਿਨ ਦੇ ਵਿੱਚ ਸਮਾਂ ਘੱਟ ਜਾਂਦਾ ਕਿ ਇਨਫ ਟਾਈਮ ਨਹੀਂ ਹੈਗਾ ਕੋਈ ਚੀਜ਼ਾਂ ਅਚੀਵ ਕਰਨ ਦਾ, ਬਟ ਲੇਜ਼ੀ ਨਹੀਂ ਹੈਗਾ। ਵੀ ਕੋਈ ਨਾ ਕੋਈ ਚੀਜ਼ ਆਪਾਂ ਨੂੰ ਇੰਪੋਰਟੈਂਸ ਰੱਖ ਕੇ ਉਹ ਚੀਜ਼ ਕਰਨੀ ਪੈਣੀ ਹੈ, ਐਨਰਜੀ ਜਿਹੜੀ ਕੰਜ਼ਿਊਮ ਕਰ ਰਹੇ ਹਾਂ ਉਹ ਆਪਾਂ ਨੂੰ ਸਪੈਂਡ ਵੀ ਕਰਨੀ ਪੈਣੀ ਹੈ, ਅਤੇ ਉਹ ਲੇਜ਼ੀਨੈਸ ਫਿਰ ਨੈਚੁਰਲੀ ਜਿਹੜੀ ਆ ਘੱਟ ਜਾਂਦੀ ਆ। ਬਟ ਲੇਜ਼ੀਨੈਸ ਚੀਜ਼ ਇੱਦਾਂ ਦੀ ਹੈ, ਜਦੋਂ ਵੀ ਤੁਸੀਂ ਉਹ ਚੀਜ਼ਾਂ ਦੀ ਪ੍ਰਾਇਓਰਿਟੀ ਥੱਲੇ ਸੁੱਟ ਦੋਗੇ ਉਹ ਆ ਜਾਣੀ ਆ ਅਤੇ ਤੁਸੀਂ ਲੇਜ਼ੀ ਹੋ ਜਾਣਾ। ਉਹ ਚੀਜ਼ ਨੈਚੁਰਲੀ ਆ ਜਾਣੀ ਹੈ, ਜਦੋਂ ਉਹ ਚੀਜ਼ ਥੱਲੇ ਸੁੱਟੀ ਗਈ ਉਹ ਲੇਜ਼ੀ ਹੋ ਜਾਣਾ। ਜਿੱਦਣ ਤੁਹਾਨੂੰ ਦਿਲ ਹੈ ਵੀ ਅੱਜ ਮੈਂ ਨਹੀਂ ਕਰਨਾ, ਅੱਜ ਮੈਂ ਲੇਜ਼ੀ ਡੇ ਹੈ, ਪ੍ਰਾਇਓਰਿਟੀ ਥੱਲੇ ਸੁੱਟ ਦੋ, ਤੁਸੀਂ ਲੇਜ਼ੀ ਹੋ ਜਾਣਾ, ਨੈਚੁਰਲੀ ਚੀਜ਼ ਆ ਜਾਣੀ ਆ ਉਹ। ਬਟ ਲੇਜ਼ੀਨੈਸ ਤੋਂ ਬਾਹਰ ਜਾਣ ਵਾਸਤੇ ਤੁਹਾਨੂੰ ਕੰਮ ਕਰਨਾ ਪੈਣਾ, ਅਤੇ ਉਹ ਲੇਜ਼ੀਨੈਸ ਜਿਹੜੀ ਹੈਗੀ ਆ, ਯਾਨੀ ਕਿ ਐਨਰਜੀ ਸੇਵਿੰਗ ਮੋਡ, ਉਹ ਨੈਚੁਰਲੀ ਉਦੋਂ ਹੀ ਜਾਏਗੀ ਜਦੋਂ ਸਰਵਾਈਵੇਬਿਲਟੀ ਦਾ ਖਤਰਾ ਪਏਗਾ, ਉਹ ਉੱਧਰ ਲਿੰਕ ਹੈ। ਬਟ ਅੱਜ ਦੇ ਟਾਈਮ ਦੇ ਹਿਸਾਬ ਨਾਲ ਆਪਾਂ ਨੂੰ ਆਪਣੇ ਵਾਈ ਕਲੀਅਰ ਕਰਨੇ ਪੈਣੇ, ਤੁਸੀਂ ਕੀ ਕਰ ਰਹੇ ਆ, ਕਿਉਂ ਕਰ ਰਹੇ ਆ, ਉਹਨੂੰ ਸ਼ਿੱਦਤ ਦੇ ਨਾਲ ਕਰਨਾ ਪੈਣਾ, ਉਹ ਉੱਤੇ ਕੰਮ ਕਰਨਾ ਪੈਣਾ, ਫਿਰ ਉਹ ਤੁਹਾਡੀ ਨੈਚੁਰਲੀ ਲੇਜ਼ੀਨੈਸ ਘੱਟ ਜਾਣੀ ਹੈ। ਬੇਸਿਕਲੀ ਐਨਰਜੀ ਸੇਵਿੰਗ ਮੋਡ ਹੀ ਹੈ। ਲੇਜ਼ੀਨੈਸ ਵਰਡ ਥੋੜ੍ਹਾ ਜਿਹਾ ਔਡ ਲੱਗਦਾ, ਆਪਾਂ ਸਾਰੇ ਹੀ ਐਨਰਜੀ ਸੇਵਿੰਗ ਮੋਡ ਦੇ ਉੱਤੇ ਚੱਲਦੇ ਹਾਂ, ਆਪਣਾ ਮੈਕੈਨਿਜ਼ਮ ਹੀ ਐਵੇਂ ਹੈ, ਇਹਦੇ 'ਚ ਕੁਛ ਬੁਰਾ ਨਹੀਂ ਹੈ। ਇਹ ਕੁਦਰਤ ਨੇ, ਰੱਬ ਨੇ ਇਹ ਸਿਸਟਮ ਜਿਹੜਾ ਐਨਰਜੀ ਸੇਵਿੰਗ ਮੋਡ ਆਪਣੇ ਹੀ ਬੈਨੀਫਿਟ ਵਾਸਤੇ ਬਣਾਇਆ ਆ, ਅਤੇ ਹਰ ਇੱਕ ਹੀ ਬੰਦਾ ਲੇਜ਼ੀ ਹੈ, ਠੀਕ ਹੈ। ਅਤੇ ਜ਼ਿਆਦਾਤਰ ਆਪਾਂ ਨੂੰ ਇਹ ਕਹਿੰਦਾ ਉਹ ਵਿਹਲੜਿਆ, ਉਹ ਲੇਜ਼ੀ ਆ, ਤੂੰ ਆਲਸੀ ਆ, ਉਹ 'ਤੇ ਗੁੱਸਾ ਕਰਨ ਦੀ ਲੋੜ ਨਹੀਂ। ਮੇਬੀ ਉਹਨੂੰ ਕਲੀਅਰ ਨਾ ਹੋਵੇ ਵੀ ਕੀ ਹੁੰਦਾ, ਕਿਉਂ ਹੁੰਦਾ। ਸਾਰੀ ਦੁਨੀਆ ਹੀ ਲੇਜ਼ੀ ਹੈ, ਆਪਾਂ ਨੂੰ ਬਸ ਇਹਦੇ 'ਚੋਂ ਬਾਹਰ ਟੈਂਪਰੇਰੀ ਆਪਣੀ ਬਾਡੀ ਨੂੰ, ਦਿਮਾਗ ਨੂੰ ਕੱਢਣਾ ਪੈਣਾ ਤੇ ਪਰਮਾਨੈਂਟ ਸਟੇਟ ਆਹੀ ਹੈ, ਠੀਕ ਹੈ। ਤੇ ਹੋਪਫੁਲੀ ਕਲੀਅਰ ਹੋਇਆ, ਯਾਨੀ ਕਿ ਪਰਮਾਨੈਂਟ ਵੀ ਨਹੀਂ ਕਿ ਸਰਵਾਈਵਲਬਿਲਟੀ ਪਊਗੀ, ਉੱਦਾਂ ਉਹ ਚੇਂਜ ਹੋਊਗੀ, ਬਟ ਜਨਰਲ ਤੌਰ ਤੇ ਅੱਜ ਦੇ ਟਾਈਮ ਦੇ ਹਿਸਾਬ ਨਾਲ ਮੈਂ ਗੱਲ ਕਰ ਰਿਹਾ। ਤੇ ਹੋਪਫੁਲੀ ਕਲੀਅਰ ਹੋਇਆ ਹੋਵੇ ਅੱਜ ਦਾ ਟੌਪਿਕ ਕਿ ਲੇਜ਼ੀਨੈਸ ਤੇ ਪ੍ਰੋਕਰਾਸਟੀਨੇਸ਼ਨ ਫਿਰ ਉਹ ਕਿਵੇਂ ਕਨਵਰਟ ਹੁੰਦੀ ਹੈ। ਤੇ I'll see you in the next video. ਧਿਆਨ ਰੱਖੋ ਆਪਣਾ ਬਹੁਤ ਬਹੁਤ ਆਲਸੀਓ, ਉਹ ਸੌਰੀ ਸੌਰੀ, ਧਿਆਨ ਰੱਖੋ ਆਪਣਾ ਸਾਰਾ, ਐਨ ਐਕਟਿਵ ਬੰਦੇ ਹੋ ਤੇ ਐਕਟਿਵ ਰਹੋ, ਹੈਲਥ ਵੱਲ ਧਿਆਨ ਦਿਓ, ਆਪਣੇ ਗੋਲਸ ਵੱਲ ਧਿਆਨ ਦਿਓ, ਉਹਨਾਂ ਨੂੰ ਅਚੀਵ ਕਰੋ ਤੇ ਇੰਜੋਏ ਕਰੋ ਆਪਣਾ ਸਮਾਂ, ਆਪਣੇ ਪਰਿਵਾਰ ਦਾ ਵੀ ਧਿਆਨ ਰੱਖੋ। Take care, bye bye.